ਆਪ ਹੀ ਆਪਣੇ ਬੰਦੇ ਨੂੰ ਢੱਕਣ ਰੱਖ ਕੇ ਤੇ ਆਪ ਹੀ ਗਵਾ ਤਾ ਸੀਗਾ। ਕਿੰਨੇ ਘੰਟੇ ਚੱਲ ਗਏ ਫੀਟਰ?
3.5 ਘੰਟੇ ਚੱਲ ਗਏ।
3.5। ਆ ਪਾਣੀ ਚੈੱਕ ਕਰੋ ਕਰਾ, ਡਿੱਗੀ ਦੇ ਉੱਤੋਂ ਦੀ ਆਉਂਦਾ। ਲਓ ਵੀ ਦੋਸਤੋ, ਧੁੰਦ ਪੈ ਗਈ ਅੰਨੇ ਵਾਹ, ਦੀਂਹਦਾ ਕੁਛ ਹੈ ਨਹੀਂਗਾ। ਤੇ ਇਹ ਧੁੰਦ 'ਚ ਫਿਰ ਆਪਾਂ ਪਾਉਣ ਲੱਗੇ ਆ ਰੇਹ। ਤੇ ਇੱਧਰ ਰੇਹ ਮੋਢਿਆਂ ਦੇ ਉੱਤੋਂ ਦੀ, ਨਾਲੇ ਹੱਥ ਟੰਬੇ।
ਡਲੇ ਭੰਨਣ ਵਾਸਤੇ।
ਹਾਂ, ਤੇ ਜੁੜੇ ਰਹੋ ਬਲੌਗ ਦੇ ਨਾਲ, ਦਿਖਾਉਣੇ ਆ ਇਹਦਾ ਫਿਰ ਤੁਹਾਨੂੰ ਕੰਮ ਕਾਰ। ਲੋ ਵੀ ਦੋਸਤੋ, ਅੱਜ ਆਪਾਂ ਪਾ ਰਹੇ ਹਾਂ ਕਣਕ ਦੇ ਵਿੱਚ ਰੇਹ ਤੇ ਪਾਣੀ ਦਾ ਲੈਵਲ ਥੋੜਾ ਜਿਹਾ ਘਟਿਆ ਤੇ ਰੇਹ ਆਪਾਂ ਪਾਉਣੀ ਕਰਤੀ ਸ਼ੁਰੂ। ਪਹਿਲਾਂ ਆਪਾਂ ਦੂਜੇ ਵਾਹਣਾਂ 'ਚ ਪਾਈ, ਹੁਣ ਆਪਾਂ ਇੱਧਰ ਆ ਗਏ। ਤੇ ਤੁਹਾਨੂੰ ਪਤਾ ਪਾਣੀ ਇੱਧਰ ਚੱਲੀ ਜਾਂਦਾ ਬੋਰ ਦਾ ਤੇ ਧੁੰਦ ਬਹੁਤ ਆ, ਦੀਂਹਦਾ ਕੁਛ ਹੈ ਨਹੀਂ ਗਾ ਦੋਸਤੋ। ਤੇ ਅੱਜ ਦਾ ਫਿਰ ਤੁਹਾਨੂੰ ਦਿਖਾਉਣੇ ਆ ਕੰਮ ਕਾਰ ਆਪਣਾ। ਤੇ ਸਵਾਗਤ ਹੈ ਦੋਸਤੋ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਜੁੜੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਦਿਖਾਉਣੇ ਆ ਆਪਾਂ ਫਿਰ ਬੰਦੇ ਕਿੱਥੇ ਰੇਹ ਪਾਈ ਜਾਂਦੇ। ਤੇ ਅੱਜ ਸੋਲਰ ਵਾਲਾ, ਜਿੱਥੇ ਆਪਣੀ ਸੋਲਰ ਮੋਟਰ ਲੱਗੀ ਹੈ, ਉੱਥੇ ਇੰਜਣ ਵੀ ਹੈ। ਅੱਜ ਧੁੱਪ ਜਮਾਂ ਹੀ ਨਿਕਲੀ ਤੇ ਅੱਜ ਆਪਾਂ ਚਲਾਇਆ ਇੰਜਣ। ਤੇ ਚੱਲਦੇ ਹਾਂ ਫਿਰ ਆਪਾਂ ਉੱਥੇ। ਤੇ ਆਹ ਇੱਥੇ ਖਾਲੇ ਤੇ ਬੰਦੇ ਤੁਰੇ ਜਾਂਦੇ ਆ, ਪਰ ਮਾੜੇ ਮਾੜੇ ਦੀਂਹਦੇ ਆ ਇਕੱਲੇ। ਤੇ ਇੱਧਰ ਆਪਣੇ ਬੰਦੇ ਪਾਈ ਜਾਂਦੇ ਰੇਹ ਤੇ ਮਿਲਾਉਣੇ ਆ ਫਿਰ ਤੁਹਾਨੂੰ ਉਹਨਾਂ ਨਾਲ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆਪਾਂ ਬੰਦਿਆਂ ਕੋਲ ਜਿਹੜੇ ਰੇਹ ਪਾਈ ਜਾਂਦੇ ਸੀਗੇ ਤੇ ਪੱਲੀ ਧੋ ਰਿਹਾ ਬੰਦਾ ਰੇਹ ਵਾਲੀ। ਤੇ ਕਿਵੇਂ ਮੁੰਡਿਓ?
ਠੀਕ ਹੈ, ਠੀਕ ਹੈ।
ਗਰਮਾ ਗਰਮ ਪਾਣੀ ਨਾਲ ਧੋਤੀ ਜਾਂਦੀ ਹੈ ਪੱਲੀ। ਐਕਸ਼ਨ ਮਾੜਾ ਦੁਬਾਰਾ ਕਰਿਓ, ਐਕਸ਼ਨ ਮਾੜਾ, ਐਕਸ਼ਨ ਦੁਬਾਰਾ।
ਨਾਲੇ ਸੁੱਕ ਜੂਗੀ ਮਾੜੀ ਮੋਟੀ।
ਇੱਧਰ ਆਪਣਾ ਇੰਜਨ ਚੱਲੀ ਜਾਂਦਾ ਦੋਸਤੋ।
12 ਕਰਨਾ ਬਈ, ਤਿੰਨ ਕਰ ਲਓ। ਤਿੰਨ ਲਈ ਆਓ, ਤਿੰਨ ਲਈ ਆਓ। 12।
ਇੱਧਰ ਪਹੁੰਚ ਚੁੱਕਾ ਆਪਣੇ ਕੋਲ ਕਿੰਦਾ ਸਿੰਘ। ਕਿੰਦਾ ਸਿੰਘ, ਕਿਵੇਂ ਜੀ?
ਠੀਕ ਹੈ ਜੀ, ਵਧੀਆ ਵਧੀਆ।
ਠੰਡ ਤਾਂ ਨਹੀਂ ਬਾਹਲੀ? ਪਾਣੀ ਦੋਸਤੋ, ਠੰਡ ਤਾਂ ਹੈ ਨਹੀਂ ਜਮਾ।
ਨਾ ਨਾ, ਜਮੇ ਨਹੀਂ।
ਜਮਾ ਹੀ ਠੰਡ ਕਿਵੇਂ ਹੋ ਜੂ ਆਪਣੇ? ਸੂਰਜ ਨਿਕਲਿਆ ਖੜਾ ਧੁੰਦ ਦੇ ਵਿੱਚ, ਸਾਨੂੰ ਨਹੀਂ ਦਿਸ ਰਿਹਾ ਅੱਜ। ਅੱਜ ਨੇ ਸਮਝੌਤਾ ਕਰ ਲਿਆ ਮੇਰਾ ਧੁੰਦ ਨਾਲ ਸੂਰਜ ਨੇ।
ਲੁਕ ਗਿਆ ਨਾ ਧੁੰਦ ਦੇ ਵਿੱਚ।
ਉਹੀ ਤਾਂ ਗੱਲ ਹੈ। ਅੱਜ ਪਤਾ ਸੀ ਇਹ ਕਿੰਦੇ ਨੇ ਰੇਹ ਪਾਉਣੀ ਹੈ। ਲੈ ਵੀ ਦੋਸਤੋ, ਇੱਥੇ ਆਪਾਂ ਟੋਹਾ ਪੱਟਿਆ ਸੀਗਾ, ਆ ਰਿਹਾ ਪਾਣੀ। ਕੱਲ੍ਹ ਨਾਲ ਹੋਰ ਫਰਕ ਪੈ ਗਿਆ। ਇਹ ਫੁੱਟ ਦੇ ਏੜ ਗੇੜ ਪਾਣੀ ਉੱਤਰ ਗਿਆ। ਤੇ ਦੂਜੇ ਟੋਹਿਆਂ 'ਚ ਚੈੱਕ ਕਰਦੇ ਆ। ਇਹ ਜੇ ਲਾਈਟ ਆਵੇ ਤਾਂ ਜ਼ਿਆਦਾ ਸੁੱਕੇ, ਕਿਉਂਕਿ ਜਦੋਂ ਰਾਤ ਨੂੰ ਆਪਾਂ ਫੀਟਰ ਕਰਦੇ ਨੇ ਬੰਦ ਤੇ ਫੇਰ ਪਾਣੀ ਚੜ੍ਹ ਜਾਂਦਾ ਤਾਂ ਨੂੰ। ਕੋਈ ਅੱਧਾ ਫੁੱਟ ਫੇਰ ਚੜੂਗਾ ਰਾਤ ਨੂੰ ਪਾਣੀ ਤਾਂ। ਜੇ ਲਾਈਟ ਚੱਲੇ, ਜਿਵੇਂ ਦਿਨੇ ਆਪਣੇ ਚੱਲਦੀ ਇੰਜਣ, ਰਾਤ ਨੂੰ ਚੱਲੇ ਲਾਈਟ ਤੇ ਦੁੱਗਣਾ ਫਰਕ ਪੈ ਜਾਂਦਾ। ਤੇ ਪਾਣੀ ਸੁੱਕਿਆ ਸੀਗਾ ਤੇ ਰੇਹ ਦਾ ਆਪਾਂ ਕੰਮ ਹੁਣ ਸ਼ੁਰੂ ਕੀਤਾ। ਤੇ ਇੱਧਰ ਵੀ ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ, ਉੱਧਰ ਸੋਲਰ ਚੱਲੀ ਨਹੀਂ ਤੇ ਇੰਜਣ ਚਲਾਤਾ। ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਟੋਹਾ ਜਿਹੜਾ ਸੋਲਰ ਥੱਲੇ ਪੱਟਿਆ ਹੋਇਆ ਆਪਾਂ। ਇੱਥੇ ਪਾਣੀ ਦਾ ਲੈਵਲ ਇੱਥੇ ਤਾਂ ਜਮਾਂ ਥੱਲੇ ਰਹਿ ਗਿਆ ਦੋਸਤੋ ਪਾਣੀ। ਚੈੱਕ ਕਰਾਉਂਦੇ ਤੁਹਾਨੂੰ ਆਪਾਂ। ਆਹ ਹੁਣ ਲੱਗੀ ਦੋਸਤੋ ਸੋਟੀ ਜਾ ਕੇ ਪਾਣੀ ਦੇ ਨਾਲ। ਇੱਥੇ ਤੁਸੀਂ ਐ ਲਾ ਲਓ ਫੁੱਟ ਥੋੜਾ ਜਿਹਾ ਵੱਧ ਉਤਰ ਗਿਆ, ਕਿਉਂਕਿ ਇੱਥੇ ਕੋਲ ਹੀ ਆਪਣਾ ਜਿਹੜਾ ਬੋਰ ਹੈ ਜਮਾਂ ਸਰ੍ਹਾਣੀ ਲੱਗਿਆ ਪਿਆ। ਸੋਲਰ ਮੋਟਰ ਦਾ ਫਾਇਦਾ ਤਾਂ ਬਹੁਤ ਹੈ ਆਪਣਾ, ਸੂਰਜ ਨਿਕਲੇ ਤਾਂ ਪਾਣੀ ਬਹੁਤ ਕੱਢਦੀ ਹੈ। ਉਧਰ ਲੱਗ ਪਏ ਬੰਦੇ ਰੇਹ ਪਾਉਣ ਆਪਣੇ। ਧੁੰਦ ਦੇ ਵਿੱਚ ਤਾਂ ਬੰਦੇ ਵੀ ਥੋੜੇ ਥੋੜੇ ਦੀਂਹਦੇ ਆ। ਅੱਜ ਧੁੰਦ ਜ਼ਿਆਦਾ ਪੈ ਚੁੱਕੀ ਕੁਛ, ਅੱਗੇ ਸੂਰਜ ਰੱਬ ਕੱਢ ਲੈਂਦਾ ਸੀ ਇਸ ਵੇਲੇ। ਇੱਧਰ ਹਰਮਨ ਸਿੰਘ ਪਾ ਰਿਹਾ ਤੇਲ ਫੀਟਰ ਦੇ ਵਿੱਚ। ਕਰੋ ਚੈੱਕ। ਲਓ ਵੀ ਦੋਸਤੋ, ਇੱਕ ਇੰਜਣ ਆਪਣਾ ਆਹ ਚੱਲੀ ਜਾਂਦਾ, ਇੱਕ ਉਹ, ਇੱਕ ਆਹ ਜਿਹੜਾ ਸੋਲਰ ਦੇ ਆਪਾਂ ਕੋਲੇ ਇੰਜਣ ਵੀ ਰੱਖਿਆ ਨਾਲ, ਤੇ ਐ ਨਹੀਂ ਪਤਾ ਕਿਹੜੇ ਵੇਲੇ ਲੋੜ ਪੈ ਜੇ। ਲਓ ਵੀ ਦੋਸਤੋ, ਆਪ ਹੀ ਆਪਣੇ ਬੰਦੇ ਨੂੰ ਢੱਕਣ ਰੱਖ ਕੇ ਤੇ ਆਪ ਹੀ ਗਵਾਤਾ ਸੀਗਾ।
ਇਹਨੂੰ ਵੀ ਧੁੰਦ ਦੇ ਵਿੱਚ ਢੱਕਣ ਨਹੀਂ ਦਿਸਿਆ। ਚੱਲ ਰਿਹਾ ਤੇ ਇੱਧਰ ਬੰਦੇ ਦਿਸਣੇ ਹਟ ਗਏ ਆਪਾਂ ਨੂੰ। ਉਹ ਮਾੜੇ ਮਾੜੇ ਦੀਂਦੇ ਜਮਾ ਬੰਦੇ ਦਿਸਣੋਂ ਹਟ ਹੀ ਜਾਂਦੇ ਆ। ਆ ਸਾਰੀ 2 ਕਿੱਲਿਆਂ ਦੀ ਬਾਹੀ ਹੈ, ਮਤਲਬ 1.5 ਕਿੱਲਾ ਦੀਂਦਾ ਸਹੀ, ਬੁੱਧੂਗਾ ਤਾਂ ਦਿਸਣੋਂ ਹਟ ਜਾਂਦਾ। ਧੁੰਦ ਐਤਕੀ ਕੁਛ ਜ਼ਿਆਦਾ।
11 12 1 2
ਕਿੰਨੇ ਘੰਟੇ ਚੱਲ ਗਏ ਫੀਟਰ?
3.5 ਘੰਟੇ ਚੱਲ ਗਏ।
3.5 ਘੰਟੇ ਹੋ ਗਏ ਦੋਸਤੋ ਫੀਟਰ ਚੱਲੀ ਜਾਂਦਾ ਨੂੰ।
3.5 ਘੰਟੇ ਆਰਾਮ ਨਾਲ। ਬੰਦ ਕਰਕੇ ਮੈਂ ਕੱਢ ਦਿੰਦੇ ਹੁਣ। ਮਾੜਾ ਜਿਹਾ ਹੋਰ ਮੈਂ ਕਹਿੰਦਾ ਸੁੱਕਿਆ ਜਾਣ ਨੂੰ ਵੇਖ।
ਇੱਧਰ ਆਪਾਂ ਬੰਦਿਆਂ ਤੋਂ ਲੈਂਦੇ ਹਾਂ ਦੋਸਤੋ ਰਿਵਿਊ, ਪਾਣੀ ਦਾ ਕੀ ਵਿੱਚ ਹੈਗਾ, ਕੋਈ ਘਟਿਆ ਹਰਮਨ? ਪਾਣੀ ਘਟਿਆ?
ਹਾਂ ਕਾ ਪਾਣੀ ਦਾ ਬਹੁਤ ਫਰਕ ਆ ਬਈ। ਆਹ 2 ਕਿੱਲੇ ਆਪਣੀ ਕਣਕ ਠੀਕ ਰਹਿ ਗਈ ਸੀ।
ਇਹ ਪੀਲੀ ਪੈਣੀ ਹੁਣ ਘਟ ਗਈ ਹੈ। ਲੋ ਵੀ ਦੋਸਤੋ,
ਚਾਚਾ ਕਹਿੰਦਾ 30 ਕਿੱਲੋ ਪਾ ਦੇ ਬਹੁਤ ਆ।
ਰਲਾ ਕੇ ਇੱਥੇ ਆਪਣੇ ਬੰਦੇ ਲੈ ਆਏ ਸੀ ਗੱਟਾਂ 'ਚ ਪਾ ਕੇ, ਇੱਧਰ ਹੁਣ ਪਾਈ ਜਾਂਦੇ ਝੋਲੀਆਂ 'ਚ।
ਉਹ ਫਿਰ ਕਹਿੰਦਾ ਪਾਣੀ ਖੜਾ ਕਰਕੇ
ਤੇ ਆਹ 2 ਕਿੱਲੇ ਪਾਣੀ ਇੱਧਰ ਰੇ ਹਰਮਨ ਨੇ ਪਾਣੀ ਖੜਾ ਰੇ, ਆਪਾਂ 30-35 ਕਿਲੋ ਦੇ ਰੇਟ ਪਾਈ ਜਾਂਦੇ ਆ। ਦੋਸਤੋ ਰੇਹਾਂ ਦਾ ਪਵਾਉਣ ਦਾ ਪੂਰਾ ਜ਼ੋਰ ਹੈ ਇੱਧਰ, ਆਪਾਂ ਵੀ ਪਵਾਤੀ ਰੇ, ਆਪਾਂ ਵੀ ਬਸ ਇੱਧਰ 30-35 ਕਿਲੋ ਦੇ ਰੇਟ ਪਾਈ ਆ। ਉਹ 2 ਗੱਟੇ ਪਾਤੇ 3 ਕਿੱਲਿਆਂ ਥਾਂ 'ਚ ਤੇ ਚੱਲੀ ਜਾਂਦਾ ਕੰਮ ਪੂਰੇ ਜ਼ੋਰਾਂ ਤੇ। ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਦੋਸਤੋ, ਆ ਚੈੱਕ ਕਰੋ। ਅੱਗੇ ਓੜਿਆਂ 'ਚ ਪਾਣੀ ਖੜਾ ਦੀਂਦਾ ਸੀ ਆਪਾਂ ਨੂੰ, ਹੁਣ ਓੜਿਆਂ 'ਚ ਪਾਣੀ ਸੁੱਕ ਗਿਆ, ਪਰ ਉਹ ਜ਼ਮੀਨ ਤਾਂ ਗਾਰਾ ਪਈ ਹਜੇ।
ਇੱਧਰ ਮੇਰੇ ਕਨੀ ਝਾਕ ਦੇਖ
ਹੱਸ ਕੇ
ਆ ਕੇ ਮਾਰ ਚੰਗੇ ਥਾਂ ਜਾਂਦਾ ਉਹ ਬਈ ਗੱਟਾ ਕੱਢ ਕੇ ਮਾੜਾ ਜਿਹਾ ਇੱਥੇ ਨਹਾਲ ਕੇ ਛੱਡ ਦੇ ਇੱਥੇ।
ਬੱਲਾ ਬੱਲਾ। ਕਿਹੜੀ ਕਿਹੜੀ
ਇਹ ਯਾਰ 90% ਵਾਲੀ ਸਲਫਰ ਆ ਬਈ 3 ਕਿਲੋ ਤੇ ਮੈਗਨੀਸ਼ੀਅਮ ਆ 10 ਕਿਲੋ। ਇਹ ਹਰਾਪਨ ਲਿਆਊਗਾ ਫਸਲ ਚ ਥੋੜਾ ਜਿਹਾ ਇਹ।
ਤੇ ਯੂਰੀਆ ਕਿੰਨੇ ਕਿਲੋ ਪਾ ਰਹੇ ਆਪਾਂ?
30 ਕਿਲੋ ਯੂਰੀਆ ਪ੍ਰਤੀ ਕਿੱਲਾ।
ਠੀਕ ਹੈ।
ਪੌਣਾ ਦਾ ਗੱਟਾ ਸੀਗਾ ਆਪਣੇ, ਥੋੜਾ ਜਿਹਾ ਪਾਣੀ ਖੜਿਆ ਕਰਨ ਕਰਕੇ ਆਪਾਂ 30 ਕਿਲੋ ਪਾ ਰਹੇ ਹਾਂ।
ਤੇ ਆਹ ਤਿੰਨ ਬੰਦੇ ਆਪਣੇ ਅੱਜ ਪਾ ਰਹੇ ਆ ਯੂਰੀਆ। ਤੇ ਇੱਧਰ ਪਹਿਲਾਂ ਆਪਣੇ ਯੂਰੀਆ ਪਾ ਗਏ, ਹੁਣ ਇੱਧਰ ਹਰਮਨ ਲਵਾਈ ਬੈਠਾ ਯੂਰੀਆ ਪਾਉਣ ਬੰਦਿਆਂ ਨੂੰ। ਫਿਰ ਇੱਥੇ ਇੱਧਰ ਆਪਣੇ ਆਏ ਸੀਗੇ, ਇੱਥੇ ਨਾਲ ਹੀ ਕੰਮ ਸਰ ਗਿਆ।
ਹੱਥ ਜਮਾਂ ਚਿੱਟੇ ਚਿੱਟੇ ਕਰ।
ਇਹ ਕਹਿੰਦੇ ਦੋਸਤੋ ਸਲਫਰ ਦਾ ਕਮਾਲ ਹੈ। ਪਾਣੀ ਤੁਸੀਂ ਚੈੱਕ ਕਰ ਸਕਦੇ ਹੋ,
ਪਾਣੀ ਬਈ ਉੱਥੇ ਧੋ ਲਓ, ਉੱਥੇ ਪੂਰਾ ਨਿੱਘਾ ਆਈ ਜਾਂਦਾ ਫੀਟਰ ਵੀ ਪੂਰਾ ਹੀ ਨਿੱਘਾ ਉੱਥੇ।
ਗਿੱਠ ਗਿੱਠ ਖੜਾ ਕਣਕ ਦੇ ਵਿੱਚ।
ਜਮਾਂ ਗੀਜ਼ਰ ਵਾਲੀ ਫੀਲਿੰਗ ਆਉਂਦੀ ਆ।
ਹੈਂ ਹੈਂ।
ਚੌੜ ਦੀ ਚੌੜ।
ਤੇ ਫੀਡਰ ਦੇ ਵਿੱਚ ਅੱਗ ਤਾਂ ਵਰੀ ਜਾਂਦੀ, ਗੀਜ਼ਰ ਵਾਲੀ ਫੀਲਿੰਗ ਹੀ ਆਉਣੀ ਹੁਣ।
ਆ ਝੋਲੇ ਧੋ ਹੀ ਲੈਂਦੇ ਆ ਉਹਦੇ ਹੁਣ।
ਕਿਵੇਂ ਮੁੰਡੇ, ਆਈ ਜਾਂਦੀ ਗੀਜ਼ਰ ਵਾਲੀ ਫੀਲਿੰਗ?
ਫੀਲਿੰਗ ਆਈ ਜਾਂਦੀ ਗੀਜ਼ਰ ਵਾਲੀ।
ਠੀਕ ਹੈ।
ਆਹ ਵੀ ਮੁੰਡੇ ਪਾਣੀ ਤੱਤੇ ਹੱਥ ਧੋਈ ਜਾਂਦੇ ਜੀ। ਠੀਕ ਆ।
ਗਰਮਾ ਗਰਮ ਪਾਣੀ ਹੈ।
ਪਹਿਲਾਂ ਨਾ ਜ਼ਿਆਦੇ ਤੱਤਾ ਆਉਂਦਾ ਸੀ ਨਾ।
ਠੀਕ ਹੈ। ਲੋ ਵੀ ਦੋਸਤੋ, ਬਾਈਆਂ ਨੇ ਰੇਹ ਇੱਧਰ ਪਾਤੀ ਹਰਮਨ ਦੇ ਤੇ ਹੁਣ ਚੱਲੇ ਆ ਕਿਸੇ ਹੋਰ ਪਾਸੇ। ਲੋ ਵੀ ਦੋਸਤੋ, ਜਿਹੜੇ ਆ ਸੋਲਰ ਵਾਲੇ 2 ਕਿੱਲੇ ਥਾਂ ਪਾਣੀ ਦੀ ਮਾਰ 'ਚ ਆ। ਇੱਧਰ ਪਾਣੀ ਸੁੱਕ ਗਿਆ, ਮਤਲਬ ਜਿਹੜਾ ਉੱਤੋਂ ਪਾਣੀ ਖੜਾ ਸੀ ਉੱਤੇ ਉੱਤੇ ਉਹ ਸੁੱਕ ਗਿਆ ਤੇ ਆ ਰਹਿ ਗਿਆ ਆੜ ਦੇ ਨਾਲ ਮਾੜਾ ਮੋਟਾ, ਵੱਟਾਂ ਦੇ ਨਾਲ ਮਾੜਾ ਮੋਟਾ ਪਾਣੀ ਰਹਿ ਗਿਆ। ਤੇ ਇੱਧਰ ਹਰਮਨ ਦੀ ਕਣਕ 'ਚ ਪਾਣੀ ਖੜਾ ਹੈ, ਹੌਲੀ ਹੌਲੀ ਨਿਕਲੂਗਾ। ਇਹ ਫਿਰ ਪਾਣੀ ਰਾਤ ਨੂੰ ਨਿਕਲਦਾ ਦੋਸਤੋ, ਦਿਨੇ ਤਾਂ ਆਪਾਂ ਬੋਰ ਚੱਲੀ ਜਾਂਦੇ ਹੁੰਦੇ ਆ ਆਪਣੇ ਸਾੜ 'ਚ, ਤੇ ਰਾਤ ਨੂੰ ਆਪਾਂ ਬੋਰ ਕਰ ਦਿੰਦੇ ਆ ਬੰਦ ਤੇ ਉਦੋਂ ਇਹ ਪਾਣੀ ਨਿਕਲਦਾ ਫਿਰ ਰਾਤ ਨੂੰ, ਤੇ ਤੜਕੇ ਆਪਾਂ ਫੇਰ ਹੈਂਡਲ ਮਾਰਦੇ ਨੇ ਆ ਕੇ। ਲਓ ਵੀ ਦੋਸਤੋ, ਅੱਜ ਇੱਧਰ ਵੀ ਰੇਹਾਂ ਪਾ ਕੇ ਹਟੇ ਆ ਆਪਣੇ ਗਵਾਂਢੀ ਭਰਾ, ਤੇ ਹਰਮਨ ਮਾਰੀ ਦਾ ਪੱਲੀ ਤੈ ਤੇ ਰੇਹ ਇੱਧਰ ਪੈ ਗਈ ਹਰਮਨ ਦੇ ਵੀ। ਆਪਣੇ ਬਈ ਰੇਹ ਸਾਰੇ ਵਾਹਨ 'ਚ ਹੀ ਪਾ ਗਏ ਲਗਭਗ। ਆਹਾ ਮੈਗਨੀਸ਼ੀਅਮ ਪਾਇਆ ਬਾਈ ਜੀ ਆਪਾਂ,
ਹਾਂ।
ਆਹਾ ਮੈਗਨੀਸ਼ੀਅਮ ਪਾਇਆ ਦੋਸਤੋ ਆਪਾਂ। ਲਓ ਵੀ ਦੋਸਤੋ, ਆਪਾਂ ਜਾ ਵੜੇ ਸੀ ਘਰੇ ਰੇਹ ਰੂ ਪਵਾ ਕੇ ਤੇ ਬਾਅਦ ਚੋਂ ਮੈਸੇਜ ਆ ਗਿਆ, ਕਹਿੰਦੇ ਲਾਈਟ ਆ ਗਈ ਮੋਟਰਾਂ ਤੇ। ਤੇ ਇੱਕ ਮੋਟਰ ਚਲਾਤੀ ਤੇ ਦੂਜੀ ਵਾਸਤੇ ਆਪਾਂ ਨੱਕਾ ਖੋਲਦੇ ਆਂ, ਪਾਣੀ ਆੜ ਦੇ ਵਿੱਚ ਕਰਦੇ ਆਂ ਤੇ ਕਹੀਆਂ ਮੋਢੇ ਤੇ ਰੱਖ ਲਈਆਂ, ਚਾਬੀਆਂ ਪਾਣੀ ਚੱਕ ਲਏ। ਲਓ ਵੀ ਦੋਸਤੋ, ਲਾਈਟ ਆ ਚੁੱਕੀ, ਇੱਕ ਮੋਟਰ ਚਲਾਤੀ ਤੇ ਦੂਜੀ ਵਾਸਤੇ ਪਹਿਲਾਂ ਆਪਾਂ ਖੋਲਦੇ ਹਾਂ ਢੱਕਣ, ਕਿਉਂਕਿ ਦਬਾਅ ਅਗਲੇ ਖੇਤ ਪੈ ਪਾਣੀ ਨਾ ਜਾਵੇ ਉਧਰ ਕਿਤੇ ਕਣਕ 'ਚ ਪਈ ਜਾਵੇ। ਉਹਦਾ ਢੱਕਣ ਖੋਲਤਾ ਤੇ ਹੁਣ ਆਪਾਂ ਥਰਡੀ ਮੋਟਰ ਵੀ ਚਲਾਉਣੇ ਜਾ ਕੇ। ਲਓ ਵੀ ਦੋਸਤੋ, ਇੱਕ ਮੋਟਰ ਆਪਾਂ ਚਲਾ ਜਾਂਦੀ ਤੇ ਦੂਜੀ ਚੱਲੀ ਨਹੀਂ, ਤੇ ਮਿਸਤਰੀ ਸਾਹਿਬ ਪਹੁੰਚ ਚੁੱਕੇ ਆਪਣੇ ਕੋਲ ਤੇ ਇੱਧਰ ਵੀ ਮੋਟਰ ਚਲਾਉਣ ਦੀਆਂ ਤਿਆਰੀਆਂ।
ਤੇ ਲੱਗੇ ਪਏ ਮਿਸਤਰੀ ਸਾਹਿਬ ਆਪਣੇ। ਧੁੱਪ ਵੀ ਕਹਿੰਦੇ ਹੁਣ ਨਿਕਲੀ ਹੈ ਮਾੜੀ ਮੋਟੀ, ਸੂਰਜ ਦੇਵਤਾ ਚਮਕੇ ਆ।
ਪਾਣੀ ਆ, ਪਾਣੀ ਕੱਢ ਲਾ ਪਹਿਲਾਂ।
ਓਏ ਆ ਆਵੇ।
ਉਹ ਦੂਜਾ ਵੀ ਇੱਧਰ ਲੰਮਾ ਸੜ ਗਿਆ ਹੋ ਯਾਰ।
ਹੂੰ।
ਸਪਾਰਕ ਮਾਰ ਕੇ ਚੱਲ ਪੂ ਨਾ। ਦੋ ਜੋੜਾਂ ਚੋਂ ਕੱਢ ਚੱਲ ਪੂ।
ਲਓ ਵੀ ਦੋਸਤੋ, ਮੋਟਰ ਚੱਲ ਪਈ ਹੈ।
ਦੋ ਜੋੜਾਂ ਤੋਂ ਕੱਢ ਗਈ ਆ।
ਇਹ ਕਹਿੰਦੇ
ਸਪਾਰਕ ਮਾਰ ਕੇ ਸੈੱਟ ਹੋ ਗਈ ਨਾ।
ਚੱਲ ਪਈ ਦੋਸਤੋ ਮੋਟਰ, ਤੇ ਉਧਰ ਵੀ ਚਲਾਤੀ। ਧੰਨਵਾਦ ਮਿਸਤਰੀ ਸਾਹਿਬ।
ਨਹੀਂ, ਉਹਦਾ ਪਾਣੀ ਕਿੱਧਰ ਨਹੀਂ ਜਾਊਗਾ ਵਿੱਚ? ਵੇਖਣਾ ਕੋਈ ਹੋਰ ਜੋੜ।
ਇਹ ਮੁੜਿਆ ਮੁੜਿਆ ਮੁੜਿਆ, ਹੁਣ ਨਾ ਕੋਲੇ ਆ।
ਹੁਣ ਨਾ।
ਲਓ ਵੀ ਦੋਸਤੋ, ਪਾਣੀ ਚੈੱਕ ਕਰੋ ਕਰਾ, ਡਿੱਗੀ ਦੇ ਉੱਤੋਂ ਦੀ ਆਉਂਦਾ। ਦੋ ਢੱਕਣਾਂ ਵਿੱਚ ਦੀ ਇੰਨਾ ਪਾਣੀ ਆਉਂਦਾ, ਇੱਕ ਆਹ, ਇੱਕ ਗਾਂਹ ਖੋਲ੍ਹਤਾ ਆਪਾਂ ਤੇ ਮਿਸਤਰੀ ਸਾਹਿਬ ਨੂੰ ਆਉਣੇ ਆਪਾਂ ਛੱਡ ਕੇ। ਲਓ ਵੀ ਦੋਸਤੋ, ਦੂਜੇ ਖੇਤ ਆਪਾਂ ਪਹੁੰਚ ਚੁੱਕੇ ਆਂ। ਪਹਿਲਾਂ ਮੈਂ ਆਉਂਦਾ ਸੀਗਾ, ਰਾਹ 'ਚ ਮੁੜ ਕੇ ਗਿਆ ਤੇ ਫੋਨ ਆ ਗਿਆ ਸੀ, ਕਹਿੰਦੇ ਮੋਟਰ ਨਹੀਂ ਚੱਲੀ, ਮਿਸਤਰੀ ਨੂੰ ਚੜ੍ਹਾ ਲਿਆ ਇੱਧਰ ਰਾਹ 'ਚੋਂ। ਤੇ ਫਿਰ ਮਿਸਤਰੀ ਤੋਂ ਮੋਟਰ ਲੋਡ ਕਰਾ ਕੇ ਉਹਨੂੰ ਉਤਾਰ ਕੇ ਤੇ ਫਿਰ ਹੁਣ ਆਪਾਂ ਆਏ ਆ ਖੇਤ ਦੂਜੇ, ਜਿੱਥੇ ਪਾਈਪਲਾਈਨ the and ਹੈ। ਪਾਣੀ ਤਾਂ ਬਿਲਕੁਲ ਸਹੀ ਹੈ, ਜਮਾਂ ਨਹੀਂ ਨਿਕਲਦਾ ਬਾਹਰ।
ਲਓ ਵੀ ਦੋਸਤੋ, ਇੱਥੇ ਕਰਦੇ ਹਾਂ ਆਪਾਂ ਬਲੌਗ the and ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਬਲੌਗ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ।